ਤਰਨਤਾਰਨ ਦੇ ਸ੍ਰੀ ਠਾਕੁਰ ਦੁਆਰਾ ਮਦਨ ਮੋਹਨ ਮੰਦਿਰ ਤਰਨਤਾਰਨ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮਲੀਲਾ ਕਲੱਬ ਵੱਲੋਂ ਸ਼੍ਰੀ ਰਾਮਲੀਲਾ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ, ਜਿਸ ਬਾਰੇ ਸਾਡੇ ਨਾਲ ਮੌਜੂਦ ਨੇ ਸ਼੍ਰੀ ਨਰੇਸ਼ ਚਾਵਲਾ ਜੀ, ਜੋ ਕਿ ਮੁੱਖ ਸੇਵਾਦਾਰ ਨੇ ਸ਼੍ਰੀ ਰਾਮਲੀਲਾ ਕਲੱਬ ਦੇ। ਜਾਣਦੇ ਹਾਂ ਇਹਨਾਂ ਦੇ ਕੋਲੋਂ ਕਿ ਕਿਸ ਦਿਨ ਤੋਂ ਰਾਮਲੀਲਾ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਇਹਨਾਂ ਦਾ ਪ੍ਰਭੂ ਭਗਤਾਂ ਨੂੰ। ਸਰ, ਸਵਾਗਤ ਹੈ।
ਅੱਜ ਬੜੇ ਖੁਸ਼ੀ ਦਾ ਮੌਕਾ ਵਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮਲੀਲਾ ਦਾ ਮਹਾਉਤਸਵ ਸ਼੍ਰੀ ਠਾਕੁਰ ਦੁਆਰਾ ਮਦਨ ਮੋਹਨ ਮੰਦਿਰ ਵਿੱਚ ਸਟਾਰਟ ਜਿਹੜਾ 3 ਤਰੀਕ ਤੋਂ, 3/10/2024 ਤੋਂ ਸਟਾਰਟ ਹੋ ਰਿਹਾ ਵਾ। ਕਈ ਸਾਲਾਂ ਤੋਂ ਹੀ ਰਾਮਲੀਲਾ ਦਾ ਜਿਹੜਾ ਮੰਚਨ ਆ, ਪ੍ਰਭੂ ਰਾਮ ਦੀ ਲੀਲਾ, ਪ੍ਰਭੂ ਰਾਮ ਦਾ ਜੀਵਨ ਜਿਹੜਾ ਦਰਸਾਇਆ ਜਾਂਦਾ ਵਾ। ਇਸ ਸਾਲ ਵੀ ਬੜੇ ਪਿਆਰ ਨਾਲ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ, ਇਲਾਕਾ ਵਾਸੀਆਂ ਦੇ ਸਹਿਯੋਗ ਨਾਲ, ਸਾਰਿਆਂ ਨਾਲ ਮਿਲ ਜੁਲ ਕੇ ਜਿਹੜਾ ਇਹ ਉਤਸਵ ਮਨਾਉਂਦੇ ਆ। ਇਸ ਸਾਲ 3 ਤਰੀਕ ਨੂੰ ਸ਼ੁਰੂ ਹੋਏਗਾ। ਇਹ 10 ਦਿਨ ਰਾਤੀਆਂ ਚੱਲਣਗੀਆਂ ਤੇ 10 ਦਿਨ ਹੀ ਪ੍ਰਭੂ ਰਾਮ ਦੇ ਜੀਵਨ ਤੇ ਜਿਹੜਾ ਚਾਨਣਾ ਪਾਇਆ ਜਾਏਗਾ, ਉਹਨਾਂ ਦੀ ਲੀਲਾਵਾਂ ਦਿਖਾਈਆਂ ਜਾਣਗੀਆਂ। ਇਹ ਸ਼੍ਰੀ ਰਾਮਲੀਲਾ ਕਲੱਬ ਤਕਰੀਬਨ 100 ਸਾਲ ਤੋਂ ਪਹਿਲਾਂ ਹੋ ਗਿਆ ਸੇਵਾ 'ਚ ਆਏ ਹੋਣੇ ਤੇ ਸੇਵਾ ਕਰਦੇ ਰਹੇ ਸਾਡੇ ਵੱਡੇ ਪਹਿਲਾਂ, ਹੁਣ ਸਾਡੀ ਜ਼ਿੰਮੇਵਾਰੀ ਆ। ਸਾਡਾ ਰਾਮਲੀਲਾ ਕਰਨ ਦਾ ਹਰ ਸਾਲ ਇਹੋ ਹੀ ਮੰਤਵ ਹੁੰਦਾ ਵਾ ਤਾਂ ਕਿ ਜਿਹੜੇ ਪ੍ਰਭੂ ਪ੍ਰੇਮੀ ਆ, ਰਾਮ ਭਗਤ ਆ, ਸ਼ਹਿਰ ਨਿਵਾਸੀ ਹਨ, ਆ ਕੇ ਪ੍ਰਭੂ ਦੇ ਚਰਨਾਂ 'ਚ ਬੈਠ ਕੇ ਰਾਮਲੀਲਾ ਦਾ ਜਿਹੜਾ ਮੰਚਨ ਆ, ਆਨੰਦ ਮਾਣ ਸਕਣ ਤੇ ਨਾਲ ਨਾਲ ਜਿਹੜੇ ਪ੍ਰਭੂ ਰਾਮ ਦੇ ਜੀਵਨ ਦੇ ਗੁਣ ਆ, ਜਿਹਦੇ ਕਰਕੇ ਸਾਡੇ ਅੱਜ ਕੱਲ੍ਹ ਪਰਿਵਾਰ ਬੜੇ ਦੂਰ ਹੋ ਚੁੱਕੇ ਆ, ਘਰਾਂ 'ਚ ਕਲਾ ਕਲੇਸ਼ ਹੁੰਦਾ ਵਾ, ਲੇਕਿਨ ਪ੍ਰਭੂ ਰਾਮ ਦੀ ਜੀਵਨੀ, ਉਹਨਾਂ ਦੀ ਜੀਵਨੀ, ਉਹਨਾਂ ਦੇ ਪਿਤਾ ਪ੍ਰਤੀ ਉਹਨਾਂ ਦਾ ਜਿਹੜਾ ਇੱਕ ਕੁਰਬਾਨੀ ਸੀ, ਉਹਨਾਂ ਦੇ ਭਰਾਵਾਂ ਦੀ ਸੇਵਾ, ਉਹਨਾਂ ਦੀ ਪਤਨੀ ਦੀ ਸੇਵਾ, ਹਰ ਘਰ 'ਚ ਇਹੋ ਜਿਹੀਆਂ ਜਿਹੜੇ ਵਧੀਆ ਵਧੀਆ ਆਦਰਸ਼ ਮਹੱਤਵਪੂਰਨ ਜਿਹੜੀਆਂ ਚੀਜ਼ਾਂ ਜਾਣ ਤਾਂ ਕਿ ਸਾਡੇ ਕਲਯੁਗੀ ਜਿਹੜੇ ਲੋਕ ਆ, ਉਹਨਾਂ ਦੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ। ਤੋ ਮੈਂ ਪਹਿਲਾਂ ਤੇ ਆਪਣੇ ਦੋਨਾਂ ਵੀਰਾਂ ਦਾ, ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਸਾਨੂੰ ਹਰ ਸਾਲ ਸਹਿਯੋਗ ਦਿੰਦੇ ਆ। ਹੈਰੀ ਜੀ ਆ, ਨਾਲ ਸਾਹਿਲ ਜੀ ਆ, ਵੱਡੇ ਭਾਜੀ ਸਾਡੇ ਟਿੰਕੂ ਜੀ, ਸਾਰੇ ਬਹੁਤ ਸਾਨੂੰ ਸਹਿਯੋਗ ਦਿੰਦੇ ਆ। ਤੇ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਅਪੀਲ ਕਰਦਾ, ਇੰਨਾ ਵੱਡਾ ਜਿਹੜਾ ਮਹਾਉਤਸਵ ਆ, ਤਦ ਹੀ ਸੋਹਣਾ ਲੱਗਦਾ ਵਾ ਜੇ ਆਪਾਂ ਵੱਧ ਚੜ੍ਹ ਕੇ ਇੱਥੇ ਆ ਕੇ ਪ੍ਰਭੂ ਰਾਮ ਦੀ ਲੀਲਾ ਜੋ ਦਿਖਾਈ ਜਾਂਦਾ, ਉਹਦਾ ਆਨੰਦ ਮਾਣੀਏ ਤੇ ਆਪਣੇ ਜੀਵਨ ਨੂੰ ਸਫਲ ਬਣਾਈਏ। ਦੁਬਾਰਾ ਤੋਂ ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਨੂੰ ਬੇਨਤੀ ਕਰਦਾ, ਹੁੰਮ ਹੁਮਾ ਕੇ ਪਰਿਵਾਰ ਸਮੇਤ ਪਹੁੰਚੋ। ਬੈਠਣ ਲਈ ਖਾਸ ਪ੍ਰਬੰਧ ਹੋਊਗਾ ਤੇ ਬਹੁਤ ਹੀ ਸੁੰਦਰ ਤੁਹਾਨੂੰ ਨਜ਼ਾਰਾ ਆਇਆ ਕਰਨਗੇ। ਬਹੁਤ ਬਹੁਤ ਸਾਰਿਆਂ ਨੂੰ ਧੰਨਵਾਦ।